Chandigarh ਪ੍ਰਸ਼ਾਸਨ ਨੇ ਇੱਕ ਵੱਡਾ ਫੈਸਲਾ ਲਿਆ ਹੈ, ਜਿਸ ਦਾ ਅਸਰ Chandigarh 'ਚ ਰਹਿਣ ਵਾਲੇ ਹਰ ਸ਼ਖਸ ਦੇ ਨਾਲ-ਨਾਲ ਸਭ ਤੋਂ ਵੱਧ Chandigarh ਦੇ ਦੁਕਾਨਦਾਰਾਂ ਅਤੇ ਵਪਾਰੀਆਂ ਤੇ ਪੈਣ ਵਾਲਾ ਹੈ। ਜੀ ਹਾਂ, ਹੁਣ Chandigarh 'ਚ ਦੁਕਾਨਾਂ 24 ਘੰਟੇ ਖੋਲ੍ਹੀਆਂ ਜਾ ਸਕਣਗੀਆਂ, ਪਰ ਸਿਰਫ ਉਹਨਾਂ ਦੁਕਾਨਾਂ ਨੂੰ ਹੀ 24 ਘੰਟੇ ਖੋਲ੍ਹਣ ਦੀ ਇਜਾਜ਼ਤ ਦਿੱਤੀ ਗਈ ਹੈ ਜੋ ਕਿਰਤ ਵਿਭਾਗ ਦੇ ਕੋਲ ਰਜਿਸਟਰ ਹੋਣਗੀਆਂ। ਕਿਰਤ ਵਿਭਾਗ ਦੇ ਕੋਲ ਰਜਿਸਟਰ ਦੁਕਾਨਾਂ ਨੂੰ 24 ਘੰਟੇ 365 ਦਿਨ ਖੋਲ੍ਹੇ ਜਾਣ ਦੀ ਇਜਾਜ਼ਤ Chandigarh ਪ੍ਰਸ਼ਾਸਨ ਨੇ ਦੇ ਦਿੱਤੀ ਹੈ। ਹਾਲਾਂਕਿ ਇਹ ਹੁਕਮ ਸ਼ਰਾਬ ਦੇ ਠੇਕੇ, ਬੀਅਰ ਬਾਰ, ਕਲੱਬਾਂ ਤੇ ਲਾਗੂ ਨਹੀਂ ਹੋਣਗੇ। ਇਸ ਇਜਾਜ਼ਤ ਦੇ ਨਾਲ-ਨਾਲ 24 ਘੰਟੇ ਦੁਕਾਨਾਂ ਖੋਲ੍ਹਣ ਦੇ ਲਈ ਦੁਕਾਨਦਾਰਾਂ ਨੂੰ ਕੁਝ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੀ ਪਾਲਣਾ ਕਰਨਾ ਜ਼ਰੂਰੀ ਹੋਵੇਗਾ। ਜਿਹੜੇ ਵੀ ਦੁਕਾਨਦਾਰ 24 ਘੰਟੇ ਦੁਕਾਨਾਂ ਖੋਲ੍ਹਣਾ ਚਾਹੁੰਦੇ ਨੇ, ਉਹਨਾਂ ਨੂੰ ਪਹਿਲਾਂ ਕਿਰਤ ਵਿਭਾਗ ਦੀ ਵੈਬਸਾਈਟ ਤੇ ਆਪਣੇ ਆਪ ਨੂੰ ਰਜਿਸਟਰ ਕਰਨਾ ਹੋਵੇਗਾ। ਮੁਲਾਜ਼ਮਾਂ ਅਤੇ ਖਾਸ ਤੌਰ ਤੇ ਮਹਿਲਾ ਮੁਲਾਜ਼ਮਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਹੋਵੇਗੀ। ਕਿਸੇ ਵੀ ਮੁਲਾਜ਼ਮ ਤੋਂ 9 ਘੰਟੇ ਤੋਂ ਵੱਧ ਕੰਮ ਨਹੀਂ ਕਰਵਾਇਆ ਜਾ ਸਕੇਗਾ। ਹਫ਼ਤੇ 'ਚ ਇੱਕ ਛੁੱਟੀ ਦੇਣੀ ਵੀ ਲਾਜ਼ਮੀ ਹੋਵੇਗੀ, ਜਿਸ ਦੇ ਲਈ ਤਨਖਾਹ 'ਚ ਕਿਸੇ ਤਰੀਕੇ ਦੀ ਕੋਈ ਕਟੌਤੀ ਨਹੀਂ ਕੀਤੀ ਜਾਵੇਗੀ। ਹਰ ਕਰਮਚਾਰੀ ਤੋਂ ਲਗਾਤਾਰ 5 ਘੰਟੇ ਕੰਮ ਲੈਣ ਤੋਂ ਬਾਅਦ ਘੱਟੋ-ਘੱਟ ਅੱਧੇ ਘੰਟੇ ਦਾ ਆਰਾਮ ਦਿੱਤਾ ਜਾਵੇ। ਜੇਕਰ ਰਾਤ 10 ਵਜੇ ਤੋਂ ਬਾਅਦ ਵੀ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ ਨੇ, ਤਾਂ ਦੁਕਾਨ ਮਾਲਕ ਨੂੰ ਸਾਰੇ ਕਰਮਚਾਰੀਆਂ ਅਤੇ ਗਾਹਕਾਂ ਦੇ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਯਕੀਨੀ ਬਣਾਉਣੇ ਹੋਣਗੇ। ਜੇਕਰ ਕੋਈ ਮਹਿਲਾ ਕਰਮਚਾਰੀ ਰਾਤ 8 ਵਜੇ ਤੋਂ ਬਾਅਦ ਵੀ ਕੰਮ ਤੇ ਹੈ, ਤਾਂ ਉਸ ਤੋਂ ਲਿਖਤੀ ਸਹਿਮਤੀ ਲੈਣੀ ਹੋਵੇਗੀ। ਕੰਮ ਖਤਮ ਹੋਣ ਤੋਂ ਬਾਅਦ ਮਹਿਲਾ ਮੁਲਾਜ਼ਮ ਨੂੰ ਸੁਰੱਖਿਅਤ ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਦੁਕਾਨ ਮਾਲਕ ਦੀ ਹੋਵੇਗੀ। ਇਸ ਦੇ ਨਾਲ ਹੀ ਦੁਕਾਨ ਦੇ ਵਿੱਚ CCTV ਕੈਮਰੇ ਲਗਾਉਣੇ ਵੀ ਲਾਜ਼ਮੀ ਹੋਣਗੇ।
ਇਹ ਫੈਸਲਾ ਸਿਰਫ ਜਿਹੜੇ ਮਾਲ ਕਲਚਰ ਨੂੰ ਬੜਾਵਾ ਦੇਣ ਵਾਸਤੇ ਹੈ। ਜਿਹੜੇ ਸਾਡੇ ਦੁਕਾਨਦਾਰ ਭਰਾ ਨੇ ਜਾਂ ਛੋਟੇ ਦੁਕਾਨਦਾਰ ਨੇ ਜਾਂ ਮੀਡੀਅਮ ਕਲਾਸ ਦੇ ਦੁਕਾਨਦਾਰ ਨੇ, ਉਹਨਾਂ ਵਾਸਤੇ ਫੈਸਲਾ ਕਦੀ ਵੀ ਠੀਕ ਨਹੀਂ ਹੋ ਸਕਦਾ ਹੈ। ਅੱਜ ਤੋਂ 4 ਸਾਲ ਪਹਿਲਾਂ ਵੀ ਗਵਰਨਰ ਸਾਹਿਬ ਨੇ, ਜਿਹੜੇ ਪੁਰਾਣੇ ਗਵਰਨਰ ਸਾਹਿਬ ਸੀ, ਉਹਨਾਂ ਨੇ ਸਾਨੂੰ ਪੁੱਛਿਆ ਸੀ, ਬੈਠੇ ਸੀ, ਮੀਟਿੰਗ ਵੀ ਹੋਈ ਸੀਗੀ। ਤਾਂ ਉਹਦੇ 'ਚ ਵੀ ਮੈਂ ਇਹੀ ਗੱਲ ਰੱਖੀ ਸੀ ਕਿ ਵੀ ਸਰ, ਕਿ ਵੀ ਦੁਕਾਨਦਾਰ ਦੀ ਲਾਈਫ ਤਾਂ ਪਹਿਲਾਂ ਹੀ ਉਨੀ ਕੁ ਹੈਗੀ ਹੈ, ਤਾਂ ਇਹ 24 ਘੰਟੇ ਦੁਕਾਨਾਂ ਖੋਲ੍ਹਣ ਦਾ ਫੈਸਲਾ ਠੀਕ ਨਹੀਂ ਹੈ। ਤਾਂ ਉਹਨਾਂ ਨੂੰ ਰੋਕ ਦਿੱਤਾ ਗਿਆ ਸੀਗਾ। ਤਾਂ ਹੁਣ ਮਹਿਸੂਸ ਕਰਦੇ ਹਾਂ ਕਿ ਵੀ ਮੇਰੀ ਪ੍ਰਸ਼ਾਸਨ ਨੂੰ ਤੁਹਾਡੇ ਮਾਰਫਤ ਮੈਂ ਇੱਕ ਰਾਏ ਵੀ ਦੇਣੀ ਚਾਹਾਂਗਾ ਕਿ ਵੀ ਜਦੋਂ ਵੀ ਕਦੀ ਕਿਸੇ ਵੀ ਤੁਸੀਂ ਇਦਾਂ ਦਾ ਕੋਈ ਫੈਸਲਾ ਲੈਂਦੇ ਹੋ, ਉਹ ਸਟੇਕ ਹੋਲਡਰਸ ਨੂੰ ਜ਼ਰੂਰ ਕੌਨਫੀਡੈਂਸ ਲੈ ਕੇ ਫੈਸਲਾ ਲੈਣਾ ਚਾਹੀਦਾ, ਜਿਹਦੇ ਨਾਲ ਉਹ ਫੈਸਲੇ ਦਾ ਵਿਰੋਧ ਵੀ ਨਾ ਹੋਵੇ ਔਰ ਫੈਸਲਾ ਉਹ ਇੰਪਲੀਮੈਂਟ ਵਧੀਆ ਤਰ੍ਹਾਂ ਨਾਲ ਹੋ ਜੇ। ਕਿ ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਉਹਦੇ ਵਿੱਚ ਵੀ ਜਿਹੜੇ ਸਾਡੇ ਤੇ ਉਹਨਾਂ ਨੇ ਰੱਖ ਦਿੱਤਾ ਕਿ ਤੁਸੀਂ ਸਿਕਿਉਰਿਟੀ ਦਿਓਗੇ ਇਹਨਾਂ ਨੂੰ, ਹੋਰ ਕਰਾਂਗੇ। ਸਾਡੀ ਜ਼ਿੰਮੇਵਾਰੀ ਦੁਕਾਨਦਾਰ ਦਾ ਹੀ, ਸ਼ਾਂਤੀਪ੍ਰਿਯ ਦੁਕਾਨਦਾਰ ਹੈਗਾ, ਉਹਨੇ ਓਨਾ ਕੰਮ ਕਰਨਾ ਜਿੰਨਾ ਕੁ ਉਹਨੂੰ ਲੋੜ ਹੈਗੀ ਆ, ਉਹ ਹਿਸਾਬ ਨਾਲ ਹੀ ਚੱਲਣਾ।
ਉਹ ਕੁਛ ਹੀ ਦੁਕਾਨਦਾਰਾਂ ਨੂੰ ਫਾਇਦਾ ਹੋਏਗਾ ਜਿਹੜੇ ਨੀਲਮ ਦੇ ਨਾਲ ਨਾਲ ਹੈਗੇ ਨੇ।
ਜਿਹੜੇ ਉੱਪਰ ਦੁਕਾਨਦਾਰ ਹੈਗੇ ਨੇ, ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਦਾ ਮਿਲੇਗਾ। ਸਾਨੂੰ ਉਹਨਾਂ ਨੇ ਬੁਲਾਇਆ ਹੀ ਨਹੀਂ। ਉਹਨਾਂ ਨੇ ਸਵੇਰੇ ਅਖਬਾਰਾਂ ਪੜ੍ਹੀਆਂ ਨੂੰ ਪਤਾ ਲੱਗਿਆ ਸਾਨੂੰ ਕਿ ਫੈਸਲਾ ਆ ਗਿਆ। ਸੋ ਆਖਰ ਨੂੰ ਦੁਕਾਨਦਾਰ ਨੂੰ ਬੁਲਾਉਣ, ਚਾਰ ਮੀਟਿੰਗ ਹੋਣ ਵੀ ਸਾਡੀਆਂ, ਫਿਰ ਤਾਂ ਅਸੀਂ ਕੋਈ ਰਾਏ ਦਈਏ ਉਹਨਾਂ ਨੂੰ ਵੀ।
ਤਾਂ ਜੀ ਹਾਂ, ਇਹ ਕੁਝ ਹਦਾਇਤਾਂ ਨੇ ਜੋ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਗਈਆਂ ਨੇ ਅਤੇ ਇਹਨਾਂ ਹਦਾਇਤਾਂ, ਇਹਨਾਂ ਸ਼ਰਤਾਂ ਚੋਂ ਹੀ ਕੁਝ ਦਾ ਦੁਕਾਨਦਾਰਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਸਭ ਤੋਂ ਵੱਧ ਸਵਾਲ ਰਾਤ ਦੇ ਸਮੇਂ ਦੁਕਾਨਦਾਰਾਂ ਅਤੇ ਗਾਹਕਾਂ ਦੀ ਸੁਰੱਖਿਆ ਨੂੰ ਲੈ ਕੇ ਚੁੱਕੇ ਜਾ ਰਹੇ ਨੇ। ਜੀ ਹਾਂ, ਕੁਝ ਦੁਕਾਨਦਾਰਾਂ ਦਾ ਇਹ ਇਲਜ਼ਾਮ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਦੁਕਾਨਦਾਰਾਂ ਤੋਂ ਪੁੱਛੇ ਬਿਨਾਂ ਲਿਆ ਗਿਆ ਹੈ। ਜੋ ਸ਼ਰਤਾਂ ਪ੍ਰਸ਼ਾਸਨ ਦੇ ਵੱਲੋਂ ਰੱਖੀਆਂ ਗਈਆਂ ਨੇ, ਉਹਨਾਂ ਨੂੰ ਪੂਰਾ ਕਰਨਾ ਹਰ ਦੁਕਾਨਦਾਰ ਦੇ ਲਈ ਮੁਮਕਿਨ ਨਹੀਂ। ਨਾਲ ਹੀ ਇਲਜ਼ਾਮ ਇਹ ਵੀ ਲਗਾਏ ਜਾ ਰਹੇ ਨੇ ਕਿ ਜੋ ਸੁਰੱਖਿਆ ਪ੍ਰਬੰਧ ਕਾਇਦੇ ਨਾਲ ਪ੍ਰਸ਼ਾਸਨ ਨੂੰ ਮੁਹੱਈਆ ਕਰਵਾਉਣੇ ਚਾਹੀਦੇ ਸੀ, ਉਹ ਵੀ ਦੁਕਾਨਦਾਰਾਂ ਨੂੰ ਆਪਣੇ ਪੱਧਰ ਤੇ ਕਰਨ ਲਈ ਕਹਿ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਦੁਕਾਨਦਾਰਾਂ 'ਚ ਰੋਸ ਪਾਇਆ ਜਾ ਰਿਹਾ ਹੈ।
ਹੁਣ ਇਸ ਫੈਸਲੇ ਨੂੰ ਲੈ ਕੇ ਕੀ ਅੱਗੇ ਦੀ ਰਣਨੀਤੀ ਰਹਿੰਦੀ ਹੈ, ਕੀ ਦੁਕਾਨਦਾਰ ਜਿਹੜੀ ਅਪੀਲ ਕਰਦੇ ਨੇ, ਉਹਨੂੰ ਲੈ ਕੇ ਕੀ ਪ੍ਰਸ਼ਾਸਨ ਫੈਸਲਾ ਲੈਂਦਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਕੈਮਰਾਮੈਨ ਇੰਦਰਜੀਤ ਦੇ ਨਾਲ ਦਲਜੀਤ ਸਿੰਘ, PTC news, Chandigarh.